ਤੇਕ ਪੰਜਾਬ ਸਰਕਾਰ ਦੀ ਇੱਕ ਹੋਰ ਨਵੀਂ ਸ਼ੁਰੂਆਤ ਹੈ ਕਿ ਹਰੇਕ ਡਿਸਟ੍ਰਿਕਟ ਦੇ ਵਿੱਚ ਇੱਕ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਸ਼ੁਰੂ ਕੀਤਾ ਤਾਂ ਕਿ ਲੋਕਾਂ ਨੂੰ ਤਕਲੀਫ ਨਾ ਹੋਵੇ ਕਿ ਸਕੈਟਰਡ ਕੰਮ ਹੁੰਦਾ ਸੀ ਹੁਣ ਇੱਥੇ ਸਾਰੇ ਇਕੁਪਮੈਂਟ ਹੈਗੇ ਐਡਵਾਂਸ ਇਕੁਪਮੈਂਟ ਅਲੋਂਗ ਵਿਦ ਦਾ ਲੇਟਸਟ ਸੌਫਟਵੇਅਰ ਪੁਨਚੂਅਲ ਹੈਦਾ ਪਬਲਿਕ ਨੂੰ ਬਹੁਤ ਫਾਇਦਾ ਹੋਏਗਾ ਤੇ ਅਸੀਂ ਰਿਕਵੈਸਟ ਕਰਦੇ ਹਾਂ ਤੁਹਾਡੇ ਥਰੂ ਸਾਰੀ ਪਬਲਿਕ ਨੂੰ ਕਿਸੇ ਨਾਲ ਵੀ ਅਗਰ ਕੋਈ ਧੋਖਾਧੜੀ ਹੁੰਦੀ ਹੈ ਕੋਈ ਸਾਈਬਰ ਕ੍ਰਾਈਮ ਦਾ ਕੇਸ ਹੁੰਦਾ ਸਿੱਧੇ ਇਸਥਾਨੇ ਰਿਪੋਰਟ ਕਰਨ ਅਮੇ ਇੰਸਪੈਕਟਰ ਸਾਹਿਬ ਗਾਈਡੈਂਸ ਹੈ ਜੋ ਸਪੀਸ ਆਪ ਸੁਪਰਵਾਈਜ਼ ਕਰਨਗੇ ਸਪੀਸ ਆਪ ਸੁਪਰਵਾਈਜ਼ ਕਰਨਗੇ ਸਪੀਸ ਆਪ ਸੁਪਰਵਾਈਜ਼ ਕਰਦੇ ਅਸੀਂ ਯਾਸ ਕਰਦੇ ਹਾਂ ਕਿ ਲੋਕ ਕੋਕਟ ਕਰਨਗੇ ਇੱਕ ਵਨ ਸਟਾਪ ਸ਼ਾਪ ਹੋਏਗੀ ਜਿੱਥੇ ਸਾਰੇ ਡਿਸਟ੍ਰਿਕਟ ਦੇ ਜਿਹੜੇ ਅਗਰੀਕਲਚਰ ਦੇ ਬੰਦੇ ਨੇ ਉਹਨਾਂ ਨੂੰ ਰਿਲੀਫ ਮਿਲ ਜਾਏਗਾ ਸਰ ਸਾਈਬਰ ਕ੍ਰਾਈਮ ਕਿੰਨਾ ਵਧ ਗਿਆ ਪਹਿਲਾਂ ਦੇ ਮੁਕਾਬਲੇ ਪਹਿਲਾਂ ਬਹੁਤ ਘੱਟ ਕ੍ਰਾਈਮ ਹੁੰਦਾ ਸੀ ਹਰੇਕ ਕ੍ਰਾਈਮ ਦੇ ਵਿੱਚ ਸਾਈਬਰ ਐਂਡ ਮੋਬਾਈਲ ਇਸ ਤਰ੍ਹਾਂ ਹਨ ਜੀ ਤੁਹਾਡੀ ਜਿੰਨੀ ਸਾਰੀ ਬੈਂਕਿੰਗ ਹੈ ਜਿੰਨੀਆਂ ट्रांजੈਕਸ਼ਨ ਹੈਗੀਆਂ ਆਪਾਂ ਡਿਜੀਟਲ ਇੰਡੀਆ ਬਣਾ ਰਹੇ ਹਾਂ ਉਹ ਸਾਰੀਆਂ ਤਾਂ ਮੋਬਾਈਲ ਤੇ ਆ ਗਈਆਂ ਜਾਂ ਕੰਪਿਊਟਰ ਤੇ ਆ ਗਈਆਂ ਇਸ ਕਰਕੇ ਵਾਈਟ ਕਾਲਰ ਜਿਹੜਾ ਕ੍ਰਾਈਮ ਹੈ ਉਹ ਨੇਚੁਰਲੀ ਵਧੇਗਾ ਰੇਟ ਦਾ ਜਿਹੜਾ ਹਰ ਇੱਕ ਸਾਲ ਵਧਨ ਦਾ ਮੇਰੇ ਕੋਲ 25 ਤੋਂ 30% ਹੈ ਤੇ ਇਸੇ ਤਰ੍ਹਾਂ ਨੇਚੁਰਲੀ ਜਿੱਦਾਂ ਜਿੱਦਾਂ ਇੰਡੀਆ ਬਣਦਾ ਜਾਏਗਾ ਉਸੇ ਉਸ ਤਰ੍ਹਾਂ ਕ੍ਰਾਈਮ ਵੀ ਵਧਦਾ ਜਾਏਗਾ ਜਿਸ ਤਰ੍ਹਾਂ ਸਾਈਬਰ ਜਿਹੜਾ ਕ੍ਰਾਈਮ ਐਡਵਾਂਸ ਹੋ ਗਿਆ ਜੀ ਤੇ ਕੀ ਸਾਡੇ ਕੋਲ ਉਹ ਜੀ ਟੈਕਨੀਕ ਵੀ ਐਡਵਾਂਸ ਆ ਗਈ ਬਿਲਕੁਲ ਹੈ ਜੀ ਸਾਡੇ ਕੋਲ ਬਹੁਤ ਤਗੜੇ ਸੌਫਟਵੇਅਰ ਨੇ ਇੱਕ ਇੱਕ ਡੇਟੇਡ ਕਰੋੜ ਦੀ ਇੱਕ ਇੱਕ ਮਿਸ਼ਨਰੀ ਹੈ ਜਿਹੜੀ ਇਮੀਡੀਏਟਲੀ ਟੈਗ ਕਰ ਦਿੰਦੀ ਕਿੱਥੇ ਐਂਡ ਯੂ ਹੈਵ ਸੀਨ ਕਿ ਜਦੋਂ ਕਿ ਕਿਤੇ ਇਹੋ ਜਿਹੀ ਠਗੀ ਹੁੰਦੀ ਆ ਸਿਉਣਾ ਐਕਸਪੋਜੀਸ਼ਨਸ ਹੈ ਕਿ ਉਹ ਪੈਸੇ ਬਲੌਕ ਕਰ ਸਕਦੇ ਆ। ਤੇ ਉਹ ਕਿਸੇ ਹੋਰ ਪਹੁੰਚ ਪਾ ਕੇ ਉਹਨਾਂ ਨੂੰ ਅਨਸਟਿਟਿਊਟਾਈਜ਼ ਨਹੀਂ ਕਰ ਸਕਦਾ ਉਹ ਉਹਨੂੰ ਐਕਸੈਪਟ ਵੀ ਕਰ ਸਕਦਾ। ਪਰ ਲੱਗਦਾ ਨਹੀਂ ਕਿ 타ਨਾ ਸ਼ਹਿਰ ਦੇ ਅੰਦਰ ਹੁੰਦਾ ਤਾਂ ਲੋਕਾਂ ਦਾ ਸੌਖਾ ਹੋਣਾ ਸੀ ਆਊਟਰ ਬਹੁਤ ਜ਼ਿਆਦਾ ਆ ਗਿਆ। ਤੇ ਅੰਦਰ ਵੀ ਸਰੀ ਉਹ ਤਾਂ ਇਸ ਤਰ੍ਹਾਂ ਨਾ ਕਿ ਅਕਮੋਡੇਸ਼ਨ ਤੇ ਡਿਪੈਂਡ ਕਰਦਾ ਸਾਡੇ ਕੋਲ ਅੰਦਰ ਜ਼ਿਆਦਾ ਅਕਮੋਡੇਸ਼ਨ ਨਹੀਂ ਸੀ ਇੱਥੇ ਕਾਫੀ ਨਵੀਂ ਬਿਲਡਿੰਗ ਬਣੀ ਹੋਈ ਹੈ ਔਰ ਸਪੇਸ ਇੱਥੇ ਕਾਫੀ ਹੈਗਾ। ਤੇ ਲੋਕਾਂ ਨੂੰ ਖਜਲ થਾ ਵੀ ਤਾਂ ਹਰੇਕ ਪੁਲਿਸ ਸਟੇਸ਼ਨ ਤੋਂ ੱੱਕੇ ਖਾਣ ਵਾਲੇ ਚੰਗਾ ਹੈ ਕਿ ਇੱਕੋ ਜਗ੍ਹਾ ਵਨ ਸਟਾਪ ਸ਼ ਕੋਈ ਵੀ ਜਰ ਲੋਕਾਂ ਨੂੰ ਫਿਰ ਕੋਸ਼ਿਸ਼ ਕਰਾਂਗੇ ਕਿ ਸ਼ਾਇਦ ਨੇੜੇ ਨਵਾਂ ਠਾਣਾ ਬਣਾਈਏ ਉੱਥੇ ਨੂੰ ਲੈ ਕੇ ਜਾਈਏ ਤਾਂ ਕਿ ਕਿਉਂਕਿ ਜਿਹੜਾ ਸਾਈਬਰ ਕ੍ਰਾਈਮ ਹੈ ਕੱਲਾ ਸ਼ਹਿਰ ਤੇ ਹੁੰਦਾ ਨਹੀਂ ਹੈਗਾ ਪਿੰਡਾਂ 'ਚ ਵੀ ਹੁੰਦਾ ਸਰ ਸਾਈਬਰ ਕ੍ਰਾਈਮ ਲਗਾਤਾਰ ਜਿਵੇਂ ਵਧ ਰਿਹਾ ਹੈਗਾ ਕਿ ਪੁਲਿਸਤੀ ਇਸ ਤਰ੍ਹਾਂ ਦੇ ਨਿਯਮ ਕੀ ਲਾਗੂ ਕੀਤਾ ਜਾਵੇ ਤਾਂ ਜੋ ਇਹ ਸਾਈਬਰ ਕ੍ਰਾਈਮ ਨਾ ਹੀ ਹੋ ਸਕੇ ਉਹਤੇ ਲੋਕਾਂ ਤੋਂ ਜਿਵੇਂ OTP ਲਿਆ ਜਾਂਦਾ ਹੈ ਉਹਤੇ بڑے ਲਿਖੇ ਲੋਕਾ ਉਹ ਜਾਹ ਦੇ ਦਿਆ ਜੇ ਹਨ ਪਰ ਘਟ ਦਿੰਦੇ ਹੈਗੇ ਜੇ ਪਿਛਲੇ ਦਿਨਾਂ ਦੇ ਵਿੱਚ ਇੱਕ ਡਾਕਟਰ ਨਾਲ ਠੱਗੀ ਡਾਕਟਰ ਨਾਲ ਵੱਡੇ ਇਹ ਵਗੀ ਆ ਰਹੀ ਹੈ ਮਲਾਜਮਾਂ ਨਾਲ ਜਾ ਕੇ ਇਸ ਕਾਰਨ ਬੜੇ ਲੋਕਾਂ ਨੂੰ ਜ਼ਿਆਦਾ ਕੀਤਾ ਜਾ ਰਿਹਾ ਹੈ। ਕੋਈ ਹੋਈਆ ਕਿ ਸੰਸਦ ਸਾਹਿਬ ਨੂੰ ਇਹ ਕਹਾਂਗੇ ਕਿ ਜਿਹੜਾ ਵੀ ਇੱਥੇ ਬੰਦਾ ਵਿਜ਼ਿਟ ਕਰਦਾ ਉਹਨੂੰ ਤਾਂ ਨੈਚੁਰਲੀ ਇਲਾਈਟਨ ਕਰਾਂਗੇ। ਤੇ ਬਾਕੀ ਪਬਲਿਕ ਨੂੰ ਥੋੜੇ-ਥੋੜੇ ਅਸੀਂ ਇਲਾਈਟਨ ਕਰਦੇ ਆ ਕਿ ਕਿਸੇ ਨਾਲ ਵੀ ਉਹ ਤੇ ਮੋਬਾਈਲ ਦੇ ਉੱਤੇ ਹੀ ਹੁੰਦਾ ਕਿ ਆਹ ਚੀਜ਼ਾਂ ਤੁਸੀਂ ਕਿਸੇ ਨਾਲ ਨਹੀਂ ਸ਼ੇਅਰ ਕਰਨੀਆਂ ਜਿਦਾਂ ਪਿੰਨ ਹੈ, OTP ਹੈ। ਇਹ ਤਾਂ ਬੇਸਿਕ ਚੀਜ਼ਾਂ ਨੇ ਇਹਨਾਂ ਦਾ ਸਾਰਿਆਂ ਨੂੰ ਖਿਆਲ ਰੱਖਣਾ ਪਏਗਾ। ਬੰਦੇ ਕਈ ਵਾਰ ਗ੍ਰੀਟ ਜਾ ਕੇ, ਲਾਲਚ ਜਾ ਕੇ ਮੈਂ ਪੈਸੇ ਡਬਲ ਕਰ ਦਿੰਦਾ, ਟ੍ਰਿਪਲ ਕਰ ਦਿੰਦਾ, ਖਾਚਾਂਦੇ ਨੇ। ਉਹ ਨੈਚੁਰਲੀ ਇਹਨਾਂ ਚੀਜ਼ਾਂ ਨੂੰ ਅਵੋਇਡ ਕਰਨਾ ਕਿ ਕੋਈ ਵੀ ਬੰਦਾ ਆਪਣੇ ਕੋਲੋਂ ਫ੍ਰੀ ਪੈਸੇ ਤਾਂ ਦੇ ਨਹੀਂ ਸਕਦਾ ਤੇ ਸਾਨੂੰ ਉਹਦੇ ਆਸ ਵੀ ਨਹੀਂ ਰੱਖਣੀ ਚਾਹੀਦੀ ਕਿਸੇ ਕੋਲ ਸਭ ਜ਼ਿਆਦਾਤਰ ਜਿਹੜੇ ਠੀਕੀਏ ਬਾਈਦੀਆਂ ਹੈਗੀਆਂ ਨੇ ਇਹ ਲਗ ਲਾ ਸਟੇਟਾਂ ਚ ਬਾਈਦੀਆਂ ਹੈਗੀਆਂ ਜਿਸ ਤਰ੍ਹਾਂ ਪੂਰ ਯੂਪੀ ਬਿਹਾਰ ਪੂਰ ਬਚਾਰ ਦੇ ਅਦਰ ਸਟੇਟ ਅਦਰ ਸਟੇਟ ਕਿ ਉਹ ਉਧਰ ਸਰਕਾਰਾਂ ਨਾਲ ਜਾਂ ਉੱਥੇ ਉੱਥੇ ਦੀ ਪੁਲਿਸ ਨਾਲ ਕੋਈ ਕੋਆਰਡੀਨੇਸ਼ਨ ਟਾਈਪ ਕੀਤਾ ਜਾ ਸਕਦਾ ਹੈਗਾ ਜਾਂ ਇਸ ਤਰ੍ਹਾਂ ਦਾ ਪੂਰ ਲਿਆਂਦਾ ਜਾ ਸਕਦਾ ਉਹ ਤੇ ਸਿਰਫ ਅਕਿਊਜ਼ ਫੜਨ ਦੇ ਵਿੱਚ ਅਸੀਂ ਉਹਨਾਂ ਦਾ ਟਾਈਪ ਕਰ ਸਕਦੇ ਆ ਅਦਰਵਾਈਜ਼ ਤੇ ਜਦੋਂ ਮੋਬਾਈਲ ਤੇ ਬੜ ਗਿਆ ਤੁਸੀਂ ਇੱਥੇ ਬੈਠੇ ਹੋ ਆਸਟ੍ਰੇਲੀਆ ਵਾਲੇ ਕਿਸੇ ਬੰਦੇ ਨੂੰ ਲੋਟ ਲੋ ਆਸਟ੍ਰੇਲੀਆ ਵਾਲਾ ਤੁਹਾਨੂੰ ਲੋਟ ਲਿਆ ਦੇਰ ਇਜ਼ ਨੋ ਬਾਰਕਸ ਡਿਜੀਟਲ ਵਰਲਡ ਜਿਹੜਾ ਹੈਗਾ ਉਹ ਇੱਕੋ ਹੀ ਹੈ ਕਿਤੇ ਬੈਠਾ ਵੀ ਬੰਦਾ ਕਿਸੇ ਨਾਲ ਕਨੈਕਟ ਕਰ ਸਕਦਾ ਹੈਗਾ ਉਹਨਾਂ ਦਾ ਰੈਕੋ ਕ੍ਰੀਏਟ ਕਰਨ ਦਾ ਤਾਂ ਤਾਂ ਹੀ ਆ ਜੇ ਅਸੀਂ ਕੋਈ ਪਾਰਟੀ ਭੇਜ ਕੇ ਤੁਹਾਨੂੰ ਕੋ ਬੰਦਾ ਚੱਕਣਾ ਹੋਵੇ ਅਦਰਵਾਈਜ਼ ਹਮਨ ਤੁਸੀਂ ਇੱਥੇ ਬੈਠੇ ਹੋ ਜਾਂ ਕਿਤੇ ਹੋਰ ਬੈਠੇ ਹੋ ਇਟ ਡਸ ਨੋਟ ਮੈਟਰ ਸਾਰਾ ਗੂਗਲ ਪੇ ट्रांजैक्शन ਹੁੰਦੀ ਹੈ ਪਰ ਉਸ ਕਹਿੰਦੇ ਕਿਦਾ ਰਿਕਾਰਡ ਨਹੀਂ ਮਿਲਦਾ ਕਿ ਇੱਥੇ ਪੋਸੀਬਲ ਹੋਏਗਾ ਜੀ ਗੂਗਲ ਪੇ ਕਿਸ ਨਾਲ ਹੋਇਆ ਡਿਫਰੈਂਟ ਡਿਫੀਨਟਲੀ ਕਰਾਂਗੇ ਉਹਦਾ ਮੋਬਾਈਲ ਦੇ ਵਿੱਚ ਰਿਕਾਰਡ ਹੁੰਦਾ ਨੇਚਰਲ ਹੈ ਜਿਹੜਾ ਉਹਦੇ ਵੱਡੇ ਵੱਡੇ ਸਰਵਰਾਂ ਉਨਾਂ ਸਾਰਾ ਕੁਝ ਹੁੰਦਾ ਇਟ ਟੇਕਸ ਰਿਲੇਟਿਵ ਟੂ ਦਾ ਟਾਈਮ ਪਰ ਕਿਉਂਕਿ ਐਕਸਕਲੂਸਿਵ ਫੈਸਿਲਿਟੀ ਹੈਗੀ ਆ ਇਮੀਡੀਏਟਲੀ ਮੇਲ ਕਰਿਆ ਕਰਾਂਗੇ ਐਸਚੂ ਸਾਹਿਬ ਦੇ ਐਕਚੁਅਲੀ ਉਹਨਾਂ ਸਾਰਿਆਂ ਨਾਲ ਜਿਹੜੇ ਹੈਗੇ ਆ ਸਰਵਿਸ ਪ੍ਰੋਵਾਈਡਰ ਉਹਨਾਂ ਨਾਲ ਕੰਟੈਕਟ ਹੋ ਜਾਏਗਾ ਲੋਕਾਂ ਦੀ ਟੀਮ ਨਾਲ ਸਾਰਾ ਸਟਫ ਕਰ ਲੈਂਦੇ जिन्हें साथ स्पेशलिस्ट से के, वो सारे लगा दे देश दुनिया की हर खबर सबसे पहले देखने के लिए फॉलो करे दैनिक सवेरा टीवी यूट्यूब फेसबुक इंस्टाग्राम एक्स और वट्स चैनल पर